ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਨਜ਼ਦੀਕ ਇੱਕ ਟੂਰਿਸਟ ਪਲੇਸ ਤੇ ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਸਤਾਈ ਭਾਰਤੀ ਨਾਗਰਿਕ ਬੇਰਹਿਮੀ ਨਾਲ ਮਾਰ ਦਿੱਤੇ ਗਏ ਸੀ। ਉਸ ਉਪਰੰਤ ਸਮੁੱਚੇ ਦੇਸ਼ ਦੇ ਵਿੱਚ ਬਹੁਤ ਹੀ ਗੁੱਸੇ ਦੀ ਲਹਿਰ ਹੈ ਤੇ ਗੁੱਸਾ ਹੋਣਾ ਸੁਭਾਵਿਕ ਹੈ, ਕਿਉਂਕਿ ਅਜਿਹੇ ਟੂਰਿਸਟ ਪਲੇਸ ਤੇ ਲੋਕ ਆਪਣੇ ਕੰਮਕਾਜ ਤੇ ਰੁਝੇਵਿਆਂ ਤੋਂ ਕੁਝ ਰੁਖਸਤ ਹੋ ਕੇ ਖੁਸ਼ੀਆਂ ਮਨਾਉਣ ਜਾਂਦੇ ਹੈ ਤੇ ਜਦੋਂ ਉਹਨਾਂ ਦੇ ਆਪਣਿਆਂ ਦੇ ਸਾਹਮਣੇ ਉਹਨਾਂ ਦਾ ਇਸ ਤਰ੍ਹਾਂ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਇਸ ਤੋਂ ਬੁਰੀ ਗੱਲ ਕੋਈ ਵੀ ਨਹੀਂ ਹੋ ਸਕਦੀ। ਜਿਸ ਤਰ੍ਹਾਂ ਉਹਨਾਂ ਨੇ ਮੀਡੀਆ ਰਿਪੋਰਟਾਂ ਅਨੁਸਾਰ ਕਿ ਧਰਮ ਪੁੱਛਿਆ ਤੇ ਉਸ ਤੋਂ ਬਾਅਦ ਕਤਲ ਕੀਤਾ, ਸਾਫ਼ ਝਲਕਦਾ ਕਿ ਉਹਨਾਂ ਦਾ ਮਕਸਦ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਕੇ ਸਾਡੇ ਦੇਸ਼ ਦੇ ਵਿੱਚ ਦੰਗੇ ਫੈਲਾਉਣਾ ਸੀ, ਜਿਸ ਨੂੰ ਕਿ ਆਪਣੇ ਸੂਝਵਾਨ ਭਾਰਤੀਆਂ ਨੇ ਬਹੁਤ ਹੀ ਪਿਆਰ ਦਾ ਸੰਦੇਸ਼ ਦੇ ਕੇ, ਆਪਸੀ ਪਿਆਰ ਦਾ ਸੰਦੇਸ਼ ਦੇ ਕੇ ਉਹਨਾਂ ਦੇ ਇਸ ਮਨਸੂਬੇ ਨੂੰ ਫੇਲ ਕਰ ਦਿੱਤਾ। ਉਸ ਉਪਰੰਤ ਜਿਸ ਤਰ੍ਹਾਂ ਸਮੁੱਚੇ ਕਸ਼ਮੀਰੀਆਂ ਨੇ ਕੈਂਡਲ ਮਾਰਚ ਕੱਢੇ, ਆਪਣੇ ਕਾਰੋਬਾਰ ਬੰਦ ਕਰਕੇ ਉਹਨਾਂ ਦੇ ਪ੍ਰਤੀ, ਇਸ ਘਟਨਾ ਦੇ ਪ੍ਰਤੀ ਗੁੱਸੇ ਦਾ ਇਜ਼ਹਾਰ ਕੀਤਾ ਤੇ ਦੇਸ਼ ਦੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਜਾਂ ਵੱਖ-ਵੱਖ ਧਰਮਾਂ ਦੇ ਸਿਰਮੌਰ ਆਗੂ ਜਿਸ ਤਰ੍ਹਾਂ ਇਕਸੁਰ ਹੋਏ ਕਿ ਜਿਸ ਨੇ ਵੀ ਇਹ ਘਟੀਆ ਕਾਰਾ ਕੀਤਾ ਹੈ ਕਿ ਉਸ ਨੂੰ ਆਪਾਂ ਇਕੱਠੇ ਹੋ ਕੇ ਮੂੰਹ ਤੋੜ ਜਵਾਬ ਦੇਈਏ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਕੁਝ ਲੋਕ ਹਾਲੇ ਵੀ ਜੋ ਉਹਨਾਂ ਲੋਕਾਂ ਦਾ ਮਕਸਦ ਸੀ ਕਿ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਵੇ, ਅੱਜ ਵੀ ਉਹਨਾਂ ਦੇ ਮਕਸਦ ਨੂੰ ਪੂਰਾ ਕਰਨ ਤੇ ਲੱਗੇ ਹੋਏ ਹੈ। ਤੇ ਮੇਰੀ ਸਮਝ ਮੁਤਾਬਕ ਉਹਨਾਂ ਅੱਤਵਾਦੀਆਂ ਤੇ ਅਜਿਹੇ ਲੋਕਾਂ ਦੇ ਵਿੱਚ ਫਿਰ ਕੋਈ ਫਰਕ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਦਾ ਮਕਸਦ ਵੀ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਨਾ ਤੇ ਸਾਡੇ ਦੇਸ਼ ਦੇ ਦੰਗੇ ਫਸਾਦ ਕਰਵਾਉਣਾ ਸੀ। ਤੇ ਜੋ ਲੋਕ ਆਪਣੇ ਦੇਸ਼ 'ਚ ਰਹਿ ਕੇ ਵੀ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਤੇ ਇਹ ਵੀ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲ ਰਹੇ ਹੈ। ਅਜਿਹੇ ਲੋਕਾਂ ਨੇ ਉਸ ਵਕਤ ਬਹੁਤ ਹੀ ਹੱਦ ਕਰ ਦਿੱਤੀ ਜਦੋਂ ਪਿਛਲੇ ਦਿਨੀਂ ਜੋ ਵਿਨੈ ਨਰਵਾਲ, ਜਿਨ੍ਹਾਂ ਦਾ ਪਹਿਲਗਾਮ 'ਚ ਬੇਦਰਦੀ ਨਾਲ ਕਤਲ ਕਰ ਦਿੱਤਾ ਗਿਆ ਸੀ, ਉਹਨਾਂ ਦੀ ਧਰਮ ਪਤਨੀ ਨੇ ਬਿਆਨ ਦਿੱਤਾ ਕਿ ਜਿਸ ਤਰ੍ਹਾਂ ਲੋਕ ਇਸ ਘਟਨਾ ਤੋਂ ਬਾਅਦ ਮੁਸਲਮਾਨਾਂ ਤੇ ਕਸ਼ਮੀਰੀਆਂ ਵਿਰੁੱਧ ਬੋਲ ਰਹੇ ਹਨ, ਅਜਿਹਾ ਨਹੀਂ ਹੋਣਾ ਚਾਹੀਦਾ। ਅਸੀਂ ਸ਼ਾਂਤੀ ਤੇ ਨਿਆਂ ਚਾਹੁੰਦੇ ਹਾਂ। ਜਿਨ੍ਹਾਂ ਨੇ ਗਲਤ ਕੀਤਾ ਹੈ, ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। ਜਦ ਉਸ ਬੀਬੀ ਨੇ ਇਹ ਅਪੀਲ ਕੀਤੀ, ਜਿਨ੍ਹਾਂ ਲੋਕਾਂ ਦਾ ਮਕਸਦ ਇਸ ਘਟਨਾ ਦੇ ਵਿੱਚੋਂ ਕੁਝ ਹੋਰ ਹੀ ਪਾਉਣਾ ਸੀ, ਆਪਣਾ ਕੁਝ ਉੱਲੂ ਸਿੱਧਾ ਕਰਨਾ ਸੀ, ਉਹਨਾਂ ਨੂੰ ਬੜੀ ਮਿਰਚੀ ਲੱਗੀ। ਤੇ ਜਿਸ ਤਰ੍ਹਾਂ ਉਹਨਾਂ ਨੇ ਇਸ ਬੀਬੀ ਦੇ ਵਿਰੁੱਧ ਅਨਾਪ ਸ਼ਨਾਪ ਬੋਲਿਆ, ਉਹ ਦੇਖ ਕੇ ਜਾਂ ਉਹ ਪੜ੍ਹ ਕੇ ਸੋਸ਼ਲ ਸੋਸ਼ਲ ਮੀਡੀਆ ਤੇ ਬਹੁਤ ਗੁੱਸਾ ਆਉਂਦਾ ਹੈ ਕਿ ਉਹ ਤਾਂ ਬੇਗਾਨੇ ਮੁਲਕ ਚੋਂ ਆਏ ਸੀ। ਬੇਗਾਨੇ ਮੁਲਕ ਦੇ ਵਿੱਚ ਬੈਠੇ ਲੋਕਾਂ ਦਾ ਸਾਡੇ ਭਾਰਤੀਆਂ ਦੇ ਵਿੱਚ, ਸਾਡੇ ਵਿੱਚ ਨਫ਼ਰਤ ਪੈਦਾ ਕਰਨਾ ਤੇ ਫਸਾਦ ਕਰਾਉਣਾ ਮਕਸਦ ਹੋ ਸਕਦਾ ਹੈ, ਪਰ ਆਪਣੇ ਦੇਸ਼ 'ਚ ਹੀ ਰਹਿ ਕੇ ਜਿਹੜੇ ਲੋਕ ਅਜਿਹਾ ਕਾਰਜ ਕਰਨ ਤੇ ਲੱਗੇ ਹੋਏ ਹੈ, ਉਹਨਾਂ ਨੂੰ ਇਹ ਦੇਸ਼ ਕਦੇ ਮਾਫ ਨਹੀਂ ਕਰੇਗਾ। ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਇਹ ਗਿੱਧਾਂ ਇਸ ਘਟਨਾ ਚੋਂ ਕੁਝ ਹੋਰ ਹੀ ਖਾਣਾ ਚਾਹੁੰਦੀਆਂ ਹੈ, ਕਿਉਂਕਿ ਸਮਝਦਾਰ ਲੋਕ ਕਦੇ ਵੀ ਅਜਿਹੀ ਘਟਨਾ ਦੇ ਵਿੱਚੋਂ ਕੋਈ ਅਜਿਹੀ ਗੱਲ ਕਰਕੇ ਅਜਿਹਾ ਮਾਹੌਲ ਪੈਦਾ ਨਹੀਂ ਕਰਨਾ ਚਾਹੁਣਗੇ ਕਿ ਕਿਸੇ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਹੋਵੇ ਤੇ ਉਸ ਤੋਂ ਬਾਅਦ ਹਾਲਾਤ ਬੇਕਾਬੂ ਹੋ ਜਾਣ। ਸੋ ਮੇਰੀ ਸਭ ਨੂੰ ਇਹੀ ਅਪੀਲ ਹੈ ਕਿ ਆਪਾਂ ਜੋ ਮਕਸਦ ਉਹਨਾਂ ਅੱਤਵਾਦੀਆਂ ਦਾ ਸੀ ਜਾਂ ਮੁੱਠੀ ਭਰ ਕੁਝ ਲੋਕ ਜੋ ਆਪਣੇ ਦੇਸ਼ 'ਚ ਹੀ ਰਹਿੰਦੇ ਹੈ ਤੇ ਹਮੇਸ਼ਾ ਨਫ਼ਰਤ ਉਗਲਦੇ ਰਹਿੰਦੇ ਹੈ, ਉਹਨਾਂ ਦੇ ਪਿੱਛੇ ਭਾਵੇਂ ਕੁਝ ਮੀਡੀਆ ਹਾਊਸ ਵੀ ਹੈ ਜਿਨ੍ਹਾਂ ਦਾ ਪ੍ਰਾਈਮ ਟਾਈਮ ਸਿਰਫ ਨਫ਼ਰਤ ਪਰੋਸਣ 'ਤੇ ਲੰਘਦਾ ਹੈ। ਆਪਾਂ ਸਮੁੱਚੇ ਭਾਰਤੀਆਂ ਨੇ ਉਹਨਾਂ ਨੂੰ ਇਸ ਮਕਸਦ ਵਿੱਚ ਪੂਰਾ ਨਹੀਂ ਹੋਣ ਦੇਣਾ। ਸੋ ਆਪਾਂ ਸਾਰਿਆਂ ਨੇ ਪਿਆਰ ਤੇ ਭਾਈਚਾਰੇ ਦੇ ਨਾਲ ਅਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਣਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ, ਜੇ ਕੋਈ ਮੈਥੋਂ ਅਲਫਾਜ਼ ਇੱਧਰ ਉੱਧਰ ਹੋ ਗਿਆ ਹੋਵੇ, ਖਿਮਾ ਦਾ ਜਾਚਕ ਹਾਂ।